ਇੱਕ ਤੁਹਾਡੇ ਚਰਨ 'ਚ ਪ੍ਰਾਰਥਨਾ ਕਰਦੇ ਹਾਂ ਗੁਰੂ ਦੇ ਪਿਆਰਿਓ, ਆਪ ਜੀ ਦਾ ਯਤਨ ਸਤਿਗੁਰੂ ਦੀ ਰਹਿਮਤ ਸਾਧ ਸੰਗਤ 'ਚ, ਰਹਿਮਤ ਸਤਿਗੁਰੂ ਦੀ, ਇਹਦੀ ਬੈਕ ਹੈ ਕੋਈ ਇਹਦੇ ਗੁਰੂ ਦੇ ਪਿਆਰਿਓ, ਨਿਰਾ ਆਪਣੇ ਯਤਨ ਨਹੀਂ ਕੰਮ ਬਣਦੇ, ਇਹਦੀ ਬੈਕ ਹੈ ਕੋਈ। ਇਹ ਜਿਹੜਾ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ ਪਏ ਆ ਧਨ ਦਾ, ਕੋਠੀਆਂ ਦਾ, ਤੁਹਾਡੇ ਆਵਾਜਾਈ ਦੇ ਸਾਧਨਾਂ ਦਾ, ਸੁੱਖਾਂ ਦਾ ਇੰਤਜ਼ਾਮ ਹੁੰਦਾ ਪਿਆ, ਯਤਨ ਕਰਦੇ ਹੋ ਪਏ, ਸਤਿਗੁਰੂ ਰਹਿਮਤਾਂ ਕਰੀ ਜਾਂਦੇ ਨੇ ਪਏ, ਹੋਰ ਦੇਣ, ਹੋਰ ਦੇਣ, ਹੋਰ ਹੋਣ ਸਾਧ ਸੰਗਤ 'ਚ, ਹੋਰ ਹੋਣ ਗੁਰੂ ਦੇ ਪਿਆਰੇ। ਪਰ ਦਾਸ ਇਹ ਪ੍ਰਾਰਥਨਾ ਕਰਦਾ ਹੈ, ਬੜਾ ਧਿਆਨ ਰੱਖਿਓ ਜੇ, ਜੇ ਇਹਨਾਂ ਸੁੱਖਾਂ ਵਿੱਚ ਪੈ ਗਏ ਅਸਾਂ ਆਪਣੇ ਬੱਚੇ ਗਵਾ ਲੈਣੇ ਨੇ ਸਾਧ ਸੰਗਤ 'ਚ। ਓਹੋ ਓਹੋ, ਕੀ ਕਰਾਂਗੇ ਇਸ ਧਨ ਨੂੰ ਸਾਧ ਸੰਗਤ 'ਚ? ਮਹਾਤਮਾ ਤੁਲਸੀ ਕਹਿੰਦਾ, ਸੁਤ ਦਾਰਾ ਧਨ ਲక్ష్ਮੀ ਪਾਪੀ ਕੇ ਵੀ ਹੋਏ। ਇਹ ਧਨ ਪਦਾਰਥ ਪਾਪੀਆਂ ਪੁਰਸ਼ਾਂ ਕੋਲ ਬੜੇ ਮਿਲ ਜਾਂਦੇ ਨੇ ਗੁਰੂ ਦੇ ਪਿਆਰਿਓ। ਇਹ ਜਿਹੜਾ ਤੁਸੀਂ ਸਾਧ ਸੰਗਤ ਤੋਂ ਸੰਕੋਚ ਕਰਦੇ ਹੋ ਨਾ ਪਏ, ਹੁਣ ਇਹਦਾ ਤੀਜੀ ਪੀੜ੍ਹੀ ਜਾ ਕੇ ਤੁਹਾਨੂੰ ਪਤਾ ਲੱਗਣਾ ਇਸ ਗੱਲ ਦਾ, ਹੁਣ ਨਹੀਂ ਪਤਾ ਲੱਗਣਾ। ਇਹ ਬੜਾ ਦੂਰ ਰਿਜ਼ਲਟ ਇਹਦਾ ਸਾਧ ਸੰਗਤ 'ਚ, ਜਿਹਦਾ ਦੂਰ ਰਿਜ਼ਲਟ ਹੈ ਗੁਰੂ ਦੇ ਪਿਆਰਿਓ। ਜਿਹੜਾ ਹੁਣ ਤੁਸੀਂ ਹਾਜ਼ਰੀ ਨਾ ਭਰਦੇ ਪਏ ਅਥਵਾ ਪਰਵਾਹ ਨਹੀਂ ਕਰਦੇ ਪਏ, ਠੀਕ ਹੈ, ਧਨ ਤੁਹਾਡੇ ਕੋਲ ਬੜਾ ਹੁੰਦਾ ਪਿਆ ਤੇ ਕਮਾਉਂਦੇ ਹੋ ਪਏ, ਬੜੀ ਵਧੀਆ ਗੱਲ ਹੈ, ਕੋਈ ਕਿੰਤੂ ਪਰੰਤੂ ਨਹੀਂ, ਪਰ ਇਹਦਾ ਪਤਾ ਜਾ ਕੇ ਫਿਊਚਰ ਲੱਗਣਾ, ਜਾ ਕੇ ਅਗਾਂਹ ਜਾ ਕੇ ਰਿਜ਼ਲਟ ਲੰਬਾ ਇਹਦਾ ਸਾਧ ਸੰਗਤ 'ਚ। ਜਦੋਂ ਤੁਸੀਂ ਆਪਣੇ ਬੱਚੇ ਗਵਾ ਲਏ ਨਾ, ਖਵਾ ਲਏ ਨਾ, ਤੇ ਫਿਰ ਪਤਾ ਲੱਗਣਾ ਇਸ ਗੱਲ ਦਾ ਪਿਆ ਅਸਾਂ ਕੀਤਾ ਕੀ ਸਾਧ ਸੰਗਤ 'ਚ। ਆਪਣੇ ਆਪਣੀ ਹੋਂਦ ਹੀ ਖਤਮ ਕਰ ਲਈ, ਓਹੋ ਓਹੋ ਓਹ, ਆਪਣੀ ਹੋਂਦ ਹੀ ਖਤਮ ਕਰ ਲਈ ਸਾਧ ਸੰਗਤ 'ਚ, ਉਦੋਂ ਪਤਾ ਲੱਗਣਾ।